ਰਾਸ਼ਟਰੀ ਸਲੂਟ, ਸਲਾਮੀ ਸ਼ਰਤ।
ਗਣਤੰਤਰ ਦਿਵਸ ਮੌਕੇ ਫਤਿਹਗੜ੍ਹ ਚੂੜੀਆਂ ਦੀ ਅਨਾਜ ਮੰਡੀ ਵਿੱਚ ਰਾਸ਼ਟਰੀ ਝੰਡਾ ਡਾਕਟਰ ਨਵਜੋਤ ਸ਼ਰਮਾ, sdm ਫਤਿਹਗੜ੍ਹ ਚੂੜੀਆਂ ਨੇ ਲਹਿਰਾਇਆ। ਇਸ ਮੌਕੇ ਗਣਤੰਤਰ ਦਿਵਸ ਨੂੰ ਮੁੱਖ ਰੱਖਦੇ ਹੋਏ ਇੱਕ ਵਿਸ਼ੇਸ਼ ਪ੍ਰੋਗਰਾਮ ਵੀ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਕੂਲੀ ਬੱਚਿਆਂ ਨੇ ਹਿੱਸਾ ਲਿਆ ਅਤੇ ਸਟੇਜ ਉੱਪਰ ਦੇਸ਼ ਭਗਤੀ ਦੇ ਗੀਤ ਬੋਲੇ ਅਤੇ ਵੱਖ-ਵੱਖ ਆਈਟਮਾਂ ਪੇਸ਼ ਕੀਤੀਆਂ। ਮੁੱਖ ਮਹਿਮਾਨ ਵਜੋਂ ਆਪ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਹਰਜੋਬਨਜੀਤ ਸਿੰਘ ਜੋਬਨ ਰੰਧਾਵਾ ਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ ਬਲਬੀਰ ਸਿੰਘ ਪੰਨੂ ਵਿਸ਼ੇਸ਼ ਰੂਪ ਵਿੱਚ ਪੁੱਜੇ। ਇਸ ਮੌਕੇ ਡੀਐਸਪੀ ਫਤਿਹਗੜ੍ਹ ਚੂੜੀਆਂ ਰਾਜੇਸ਼ ਕੁਮਾਰ ਕੱਕੜ ਤੋਂ ਇਲਾਵਾ ਹੋਰ ਵੀ ਵੱਖ-ਵੱਖ ਵਿਭਾਗਾਂ ਦੇ ਸੀਨੀਅਰ ਅਫਸਰ ਪੁੱਜੇ।
ਗਣਤੰਤਰ ਦਿਵਸ ਦੀਆਂ ਮੇਰੇ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਸਾਰੇ ਹੀ ਹਿੰਦੁਸਤਾਨੀਆਂ ਨੂੰ ਬਹੁਤ ਬਹੁਤ ਵਧਾਈਆਂ। ਫਤਿਹਗੜ੍ਹ ਚੂੜੀਆਂ sdm ਸਾਹਿਬ, ਡਿਪਟੀ ਸਾਹਿਬ ਔਰ ਜਿੰਨੇ ਵੀ ਪ੍ਰਸ਼ਾਸਨ ਦੇ ਸਾਡੇ ਭਰਾ ਨੇ, ਸਾਰਿਆਂ ਨੇ ਅੱਜ ਸਹਿਯੋਗ ਦੇ ਨਾਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਮਨਾਇਆ ਗਿਆ। ਛੋਟੇ ਛੋਟੇ ਬੱਚਿਆਂ ਨੇ, ਕੋਈ ਵਕੀਲ ਬਣਿਆ, ਕੋਈ ਜੱਜ ਬਣਿਆ, ਕੋਈ ਪੁਲਿਸ ਅਫਸਰ ਬਣਿਆ, ਬਹੁਤ ਸੋਹਣੇ ਤੁਸੀਂ ਦਰਸਾਇਆ। ਇੱਕ ਬਹੁਤ ਵਧੀਆ ਲੱਗਾ ਮੈਨੂੰ ਜਿਹੜਾ ਬੱਚਿਆਂ ਨੇ ਇੱਕ ਬੜਾ ਸੋਹਣਾ ਕਾਰਜਕ੍ਰਮ ਜਿਹੜਾ ਨਸ਼ੇ ਦੇ ਵਿਰੋਧ ਦੇ ਵਿੱਚ ਬੜਾ ਸੋਹਣਾ ਕਾਰਜਕ੍ਰਮ ਕੀਤਾ। ਤੇ ਅੱਜ ਦੇ ਦਿਨ ਇਹੋ ਹੀ ਸਾਰੇ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ ਅਪੀਲ ਕਰਦਾ ਵੀ ਅੱਜ ਦੇ ਦਿਨ ਸਾਡਾ ਸੰਵਿਧਾਨ ਲਿਖਿਆ ਗਿਆ ਸੀ। ਅੱਜ ਦੇ ਦਿਨ ਅਸੀਂ ਕੋਸ਼ਿਸ਼ ਕਰੀਏ, ਨਿਰਣੇ ਕਰੀਏ ਕਿ ਆਪਣੇ ਪੰਜਾਬ ਨੂੰ, ਆਪਣੇ ਭਾਰਤ ਨੂੰ ਚੰਗੇ ਰਾਹ ਤੇ ਲੈ ਕੇ ਜਾਈਏ, ਪੰਜਾਬ ਨੂੰ ਦੁਬਾਰਾ ਨਸ਼ਾ ਮੁਕਤ ਬਣਾਈਏ। ਇਹ ਇਕੱਲੇ ਇਕੱਲੇ ਹਰ ਇੱਕ ਦੇ ਵਿਹੜੇ ਤੋਂ ਮੈਂ ਪੋਲੀਟੀਕਲ ਲਾਈਨ ਦੇ ਵਿੱਚ ਹੋ ਕੇ ਜੋ ਸਮਝਿਆ, ਜੋ ਸੋਚਿਆ, ਜੋ ਦੇਖਿਆ, ਕੱਲੇ ਕੱਲੇ ਪਰਿਵਾਰ ਦੇ ਵਿਹੜੇ ਨੂੰ ਨਿਰਣੇ ਕਰਨਾ ਚਾਹੀਦਾ ਅੱਜ ਦੇ ਦਿਨ ਵੀ ਅਸੀਂ ਪੰਜਾਬ ਨੂੰ, ਅਸੀਂ ਆਪਣੇ ਪਿੰਡ ਨੂੰ, ਅਸੀਂ ਆਪਣੇ ਪਰਿਵਾਰ ਨੂੰ ਨਸ਼ਾ ਮੁਕਤ ਕਰਨਾ ਤੇ ਸਾਰਿਆਂ ਨੂੰ ਪ੍ਰਸ਼ਾਸਨ ਦਾ ਰਲ ਮਿਲ ਕੇ ਸਾਥ ਦੇਣਾ ਚਾਹੀਦਾ।
ਮੈਂ ਸਭ ਨੂੰ ਸੇਫ ਰਹਿਣ ਦੀ ਯਾਨੀ ਕਿ ਪ੍ਰੇਰਿਤ ਕਰਦਾ ਹਾਂ। ਉਹਨਾਂ ਨੂੰ ਕਹਿਣਾ ਕਿ ਜਿਵੇਂ ਤਰ੍ਹਾਂ ਵੀ ਜੋ ਪੰਜਾਬ ਸਰਕਾਰ ਦੁਆਰਾ ਇੱਕ ਮੁਹਿੰਮ ਚਲਾਈ ਗਈ ਹੈ ਨਸ਼ਾ ਵਿਰੁੱਧ ਜੋ ਚੱਲ ਰਿਹਾ, ਉਹਦੇ ਵਿੱਚ ਆਪਣਾ ਪਾਰਟ ਅਦਾ ਕਰਨ, ਵੱਧ ਚੜ੍ਹ ਕੇ ਹਿੱਸਾ ਲੈਣ। ਜੇ ਕੋਈ ਇਹੋ ਜਿਹਾ ਨਸ਼ਾ ਕਰਨ ਵਾਲਾ ਜਾਂ ਕੋਈ ਸਿਸਟਮ ਨਜ਼ਰ ਆਉਂਦਾ, ਉਹਨੂੰ 112 ਤੇ ਫੋਨ ਕਾਲ ਕਰਨ। ਉਹਦੀ ਜਿਹੜੀ ਹੈਗੀ ਆ ਬਿਲਕੁਲ ਪਛਾਣ ਗੁਪਤ ਰੱਖੀ ਜਾਵੇਗੀ ਤੇ ਉਹਦੇ 'ਚ ਬਿਲਕੁਲ ਆਪਣਾ ਪਾਰਟ ਅਦਾ ਕਰਦਿਆਂ ਹੋਇਆਂ ਆਪਣੇ ਪ੍ਰਦੇਸ਼ ਨੂੰ ਆਪਾਂ ਨਸ਼ਾ ਮੁਕਤ ਕਰੀਏ। ਇਹ ਮੇਰਾ ਸਾਰਾ ਸੰਦੇਸ਼ ਹੈ ਤੇ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਵਿਦਆਊਟ the involvement of society ਕਿਸੇ ਦੀ ਕੋਈ ਊਣਤਾਈ ਵਗੈਰਾ ਅਸੀਂ ਉਹਨੂੰ ਜ਼ਰੂਰ ਖਤਮ ਕਰ ਸਕਦੇ। ਉਹਦੀ ਇਨਵੋਲਵਮੈਂਟ ਬਹੁਤ ਜ਼ਰੂਰੀ ਹੈ। ਉਹਦੇ 'ਚ ਇਨਵੋਲਵ ਹੋ ਕੇ ਰਹਿਣ ਆਪਣੇ ਤੇ ਅਸੀਂ ਆਪਣੇ ਸ਼ਹਿਰ ਨੂੰ ਤੇ ਆਪਣੇ ਦੇਸ਼ ਨੂੰ, ਆਪਣੇ ਪ੍ਰਦੇਸ਼ ਨੂੰ ਨਸ਼ਾ ਮੁਕਤ ਕਰੀਏ। ਧੰਨਵਾਦ।
ਬਹੁਤ ਸਾਰੀਆਂ ਮੁਬਾਰਕਾਂ। ਔਰ ਇਸ ਮੈਂ ਕਹਿੰਦਾ ਦਿਨ ਦਾ ਜਿਹੜਾ ਮਹੱਤਵ ਆ, ਉਹ ਅਸੀਂ ਇਸ ਗੱਲ ਤੋਂ ਲਗਾ ਸਕਦੇ ਹਾਂ ਕਿ ਜਦੋਂ ਵੀ ਜਿੰਨੇ ਵੀ ਸਾਡੇ ਗੁਆਂਢੀ ਸੂਬੇ ਨੇ, ਉਹ ਕਿਸ ਰਾਹ 'ਤੇ ਚੱਲ ਰਹੇ ਨੇ ਤੇ ਸਾਡਾ ਦੇਸ਼ ਕਿੰਨੀ ਤਰੱਕੀ ਕਰ ਰਿਹਾ, ਸਾਡਾ ਪੰਜਾਬ ਕਿੰਨੀ ਤਰੱਕੀ ਕਰ ਰਿਹਾ। ਸੋ ਅੱਜ ਦੇ ਦਿਨ ਦਿਲੋਂ ਸਜਦਾ ਤੇ ਸਲੂਟ ਕਰਦੇ ਹਾਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ, ਜਿਨ੍ਹਾਂ ਨੇ ਇੰਨਾ ਵਧੀਆ ਸੰਵਿਧਾਨ ਸਾਡੇ ਦੇਸ਼ ਨੂੰ ਦਿੱਤਾ ਕਿ ਅੱਜ ਤੱਕ ਅਸੀਂ ਉਸ ਸੰਵਿਧਾਨ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਸ ਸੰਵਿਧਾਨ ਦੀਆਂ ਸਹੂਲਤਾਂ ਲੈ ਰਹੇ ਹਾਂ। ਉਸ ਸੰਵਿਧਾਨ ਦੇ ਅੰਦਰ ਜਿਹੜੀ ਦੇਸ਼ ਦੀ ਤਰੱਕੀ ਆ, ਉਹ ਬਹੁਤ ਤੇਜ਼ੀ ਨਾਲ ਹੋ ਰਹੀ ਆ। ਸੋ ਤੁਹਾਨੂੰ ਸਾਰਿਆਂ ਨੂੰ 77ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
77ਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਵਸਦੇ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦੀ ਹਾਂ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਉਹਨਾਂ ਮਹਾਨ ਦੇਸ਼ ਭਗਤਾਂ ਨੂੰ, ਸ਼ਹੀਦਾਂ ਨੂੰ ਪ੍ਰਣਾਮ ਕਰਦੀ ਹਾਂ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕੇ ਅੱਜ ਅਸੀਂ ਇੱਕ ਆਜ਼ਾਦ ਅਤੇ ਲੋਕਤੰਤਰੀ ਦੇਸ਼ ਵਿੱਚ ਸਾਹ ਲੈ ਰਹੇ ਹਾਂ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਦੇਸ਼ ਅਤੇ ਸੂਬੇ ਦੇ ਵਿਕਾਸ ਲਈ ਯੋਗਦਾਨ ਪਾਈਏ, ਅਸੀਂ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖੀਏ। ਜੈ ਹਿੰਦ।